ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣੇ ਦੀਆਂ ਤਸਵੀਰਾਂ ਨੇ ਜਿੱਥੇ ਰਾਤ ਦੇ ਸਮੇਂ ਇੱਕ ਗਰੀਬ ਸ਼ਾਇਦ ਕੰਮ ਤੋਂ ਘਰ ਜਾ ਰਿਹਾ ਸੀ ਪੈਦਲ ਜਾ ਰਿਹਾ ਸੀ ਔਰ ਇਸ ਦੌਰਾਨ ਬਾਈਕ ਤੇ ਆਏ ਤਿੰਨ ਤਿੰਨ ਮੁੰਡੇ ਉਸ ਦੇ ਉੱਤੇ ਟੁੱਟ ਕੇ ਪੈ ਜਾਂਦੇ ਨੇ ਕਿਉਂਕਿ ਉਸ ਦੇ ਹੱਥ ਦੇ ਵਿੱਚ ਮੋਬਾਈਲ ਸੀ ਔਰ ਇਹਨਾਂ ਮੁੰਡਿਆਂ ਨੂੰ ਲੱਗਿਆ ਕਿ ਸ਼ਾਇਦ ਗਲੀ ਸੌਨਸਾਨ ਹੈ ਤਾਂ ਇਸ ਦੇ ਵਿੱਚ ਪੂਰਾ ਮੌਕੇ ਦਾ ਫਾਇਦਾ ਉਠਾਉਂਦੇ ਆਂ ਤੇ ਇਸ ਗਰੀਬ ਨੂੰ ਲੁੱਟ ਲੈਂਦੇ ਆਂ ਤਾਂ ਉਸਦੇ ਹੱਥੋਂ ਮੋਬਾਈਲ ਖੋਹਣ ਦੀ ਕੋਸ਼ਿਸ਼ ਕਰਦੇ ਨੇ ਉਸ ਦੀ ਜੇਬ ਦੇ ਵਿੱਚੋਂ ਪੈਸੇ ਕੱਢਣ ਦੀ ਕੋਸ਼ਿਸ਼ ਕਰਦੇ ਨੇ ਔਰ ਕਿਸ ਤਰੀਕੇ ਉਸ ਨੂੰ ਇਕੱਲੇ ਨੂੰ ਦੇਖ ਕੇ ਢਾ ਲੈਂਦੇ ਨੇ ਤਿੰਨੋ ਜਾਣੇ ਔਰ ਹਾਲਾਂਕਿ ਇਸ ਗਰੀਬ ਦੇ ਵੱਲੋਂ ਵੀ ਪੂਰਾ ਮੁਕਾਬਲਾ ਕੀਤਾ ਜਾਂਦਾ ਹੈ ਇਸ ਦੇ ਵੱਲੋਂ ਵੀ ਆਪਣੇ ਪੈਸੇ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿਉਂਕਿ ਜਦੋਂ ਸਾਰਾ ਦਿਨ ਲਗਾ ਕੇ ਪੈਸੇ ਕਮਾ ਕੇ ਕੋਈ ਗਰੀਬ ਘਰ ਨੂੰ ਲਿਆਉਂਦਾ ਹੈ ਤਾਂ ਉਸ ਦਾ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਹੁੰਦੀ ਹੈ ਕਿ ਪਰਿਵਾਰ ਨੂੰ ਜਾ ਕੇ ਖੁਸ਼ ਕਰੇਗਾ ਪਰਿਵਾਰ ਦੇ ਹੱਥਾਂ ਦੇ ਵਿੱਚ ਜਾ ਕੇ ਉਹ ਪੈਸੇ ਰੱਖੇਗਾ ਅਤੇ ਆਪਣੀ ਰੋਜ਼ੀ-ਰੋਟੀ ਚਲਾਵੇਗਾ ਪਰ ਇਹ ਬਦਮਾਸ਼ ਜਿਹੜੇ ਕਿ ਖੁੱਲੇ ਫਿਰਦੇ ਨੇ ਜਿਹੜੇ ਕਿ ਆਵਾਰਾ ਫਿਰਦੇ ਨੇ ਜਿਹੜੇ ਕਿ ਐਸ਼ ਕਰਦੇ ਫਿਰਦੇ ਨੇ ਤਾਂ ਇਹਨਾਂ ਦੇ ਲਈ ਇਹ ਕੋਈ ਵੱਡੀ ਗੱਲ ਨਹੀਂ ਹੁੰਦੀ ਕਿਉਂਕਿ ਉਸ ਦੀ ਮਿਹਨਤ ਇਹਨਾਂ ਲਈ ਕੋਈ ਜ਼ਿਆਦਾ ਨਹੀਂ ਰੱਖਦੀ ਕਿਉਂਕਿ ਇਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਬੜੇ ਆਸਾਨੀ ਦੇ ਨਾਲ ਪੈਸੇ ਕਮਾਏ ਜਾਂਦੇ ਨੇ ਕਿਉਂਕਿ ਜਿਸ ਤਰ੍ਹਾਂ ਇਹ ਅਕ ਕਿਸੇ ਨੂੰ ਲੁੱਟ ਕੇ ਪੈਸੇ ਕਮਾਉਂਦੇ ਨੇ ਤਾਂ ਇਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਸ ਤਰ੍ਹਾਂ ਹੀ ਕਿਸੇ ਨੇ ਮਿਹਨਤ ਨਹੀਂ ਕੀਤੀ ਇਸੇ ਤਰੀਕੇ ਇਹ ਵੀ ਪੈਸੇ ਕਮਾ ਸਕਦੇ ਨੇ ਤਾਂ ਇਹਨਾਂ ਦੇ ਵੱਲੋਂ ਬੜੀ ਆਸਾਨੀ ਦੇ ਨਾਲ ਇਸ ਗਰੀਬ ਨੂੰ ਨਿਸ਼ਾਨਾ ਬਣਾਇਆ ਜਾਂਦਾ ਉਸ ਦੇ ਨਾਲ ਖਿੱਚ ਧੂ ਕੀਤੀ ਜਾਂਦੀ ਹੈ ਹਾਲਾਂਕਿ ਇਹ ਮੁਕਾਬਲਾ ਕਰਦਾ ਹੋਇਆ ਵੀ ਇੱਥੇ ਨਜ਼ਰ ਆਉਂਦਾ ਮੁੰਡੇ ਦੇ ਵੱਲੋਂ ਪੂਰਾ ਮੁਕਾਬਲਾ ਕੀਤਾ ਜਾਂਦਾ ਇਹਨਾਂ ਦਾ ਔਰ ਜਦੋਂ ਕੋਈ ਵਾਪੇਸ਼ ਨਹੀਂ ਚਲਦੀ ਤਾਂ ਇਹ ਮੁੰਡੇ ਉਹਦੇ ਕੋਲੋਂ ਪੈਸੇ ਖੋਹ ਲੈਂਦੇ ਨੇ ਆਪਣੀ ਜੇਬ ਦੇ ਵਿੱਚ ਪਾ ਕੇ ਜਦੋਂ ਬਾਇਕ ਤੇ ਬੈਠਣ ਲੱਗਦਾ ਹੈ ਤਾਂ ਇੱਕ ਵਾਰ ਫਿਰ ਇਸ ਦੇ ਵੱਲੋਂ ਜੋ ਵਿਅਕਤੀ ਜਾ ਰਿਹਾ ਸੀ ਤਾਂ ਉਸ ਦੇ ਵੱਲੋਂ ਇੱਕ ਵਾਰ ਫਿਰ ਵਿਰੋਧ ਕੀਤਾ ਜਾਂਦਾ ਹੈ ਕਿਉਂਕਿ ਉਸ ਦੀ ਕਮਾਈ ਸੀ ਤਾਂ ਮਿਹਨਤ ਨਾਲ ਕਮਾਈ ਹੋਈ ਸੀ ਤਾਂ ਉਸ ਦੇ ਵੱਲੋਂ ਇੱਕ ਵਾਰ ਫਿਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਸ ਨੂੰ ਵਾਪਸ ਲੈਣ ਦੀ ਕੋਸ਼ਿਸ਼ ਕਰੇ ਡਰ ਚਾਹੇ ਉਹਨੂੰ ਲੱਗ ਰਿਹਾ ਹੋਵੇਗਾ ਪਰ ਕਿਉਂਕਿ ਮਿਹਨਤ ਦੀ ਕਮਾਈ ਨੂੰ ਅਜਾਈ ਨਹੀਂ ਜਾਣ ਦੇ ਸਕਦਾ ਸੀ ਇਸ ਕਰਕੇ ਉਸ ਦੇ ਵੱਲੋਂ ਪੂਰਾ ਮੁਕਾਬਲਾ ਕੀਤਾ ਜਾਂਦਾ ਹੈ ਤਾਂ ਇੱਕ ਵਾਰ ਫਿਰ ਇਹਨਾਂ ਬਦਮਾਸ਼ਾਂ ਨੂੰ ਠੋਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉੱਥੇ ਬਾਈਕ ਤੇ ਜੋ ਸਵਾਰ ਮੁੰਡਾ ਸੀ ਬਾਈਕ ਲੈ ਕੇ ਅੱਗੇ ਹੋ ਜਾਂਦਾ ਹੈ ਔਰ ਇਹਨਾਂ ਬਦਮਾਸ਼ਾਂ ਦੇ ਵੱਲੋਂ ਜੋ ਬੜੀ ਆਸਾਨੀ ਦੇ ਨਾਲ ਇਹਨਾਂ ਦੇ ਨਾਲ ਪੈਸੇ ਲੈ ਕੇ ਉਥੋਂ ਫਰਾਰ ਹੋ ਜਾਂਦੇ ਨੇ ਤਾਂ ਇਹ ਜਦੋਂ ਚੀਕ ਚਹਾੜਾ ਆਸ-ਪਾਸ ਦੇ ਗਲੀ ਦੇ ਲੋਕ ਸੌਂਦੇ ਨੇ ਉਹ ਵੀ ਬਾਹਰ ਆਉਂਦੇ ਨੇ ਪਰ ਕੋਈ ਵੀ ਅੱਗੇ ਆਉਣ ਦੀ ਕੋਸ਼ਿਸ਼ ਨਹੀਂ ਕਰਦਾ ਹੌਲੀ-ਹੌਲੀ ਦੱਬੇ ਪੈਰੀ ਲੋਕ ਆ ਕੇ ਦੇਖਦੇ ਨੇ ਕਿ ਕੀ ਘਟਨਾ ਹੋ ਰਹੀ ਹੈ ਪੂਰੀ ਘਟਨਾ ਜਦੋਂ ਵਾਪਰ ਜਾਂਦੀ ਹੈ ਤਾਂ ਉਸ ਤੋਂ ਬਾਅਦ ਘਰਾਂ ਤੋਂ ਲੋਕ ਬਾਹਰ ਨਿਕਲਦੇ ਨੇ ਤੇ ਬਾਹਰ ਨਿਕਲ ਕੇ ਦੇਖਦੇ ਨੇ ਕਿ ਆਖਿਰ ਕੀ ਵਾਪਰਿਆ ਤਾਂ ਇਸ ਵਿਅਕਤੀ ਦੇ ਕੋਲੋਂ ਪੈਸੇ ਲੁੱਟ ਕੇ ਫਰਾਰ ਹੋ ਗਏ ਨੇ ਹਾਲਾਂਕਿ ਮੋਬਾਈਲ ਬਚਾ ਲਿਆ ਗਿਆ ਇਸ ਵਿਅਕਤੀ ਦੇ ਵੱਲੋਂ ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਦਮਾਸ਼ਾਂ ਦੇ ਹੌਂਸਲੇ ਕਿੰਨੇ ਉਲੰਧ ਨੇ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਗਰੀਬਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਉਹ ਵਿਅਕਤੀ ਜੋ ਕਿ ਮਿਹਨਤ ਕਰਕੇ ਰੋਜ਼ੀ-ਰੋਟੀ ਕਮਾ ਕੇ ਘਰ ਨੂੰ ਜਾ ਰਿਹਾ ਸੀ ਤਾਂ ਕੁਝ ਬਦਮਾਸ਼ ਜੋ ਕਿ ਮਿਹਨਤ ਨਹੀਂ ਕਰਨਾ ਚਾਹੁੰਦੇ ਜੋ ਕਿ ਬੜੀ ਆਸਾਨੀ ਦੇ ਨਾਲ ਪੈਸਾ ਕਮਾਉਣਾ ਚਾਹੁੰਦੇ ਨੇ ਐਸ਼ ਕਰਨਾ ਚਾਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਇਹਨਾਂ ਮਿਹਨਤਕਸ਼ਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਔਰ ਕਿਸ ਤਰੀਕੇ ਦੇ ਨਾਲ ਇਹ ਸੇ ਗਰੀਬ ਦੇ ਪੈਸੇ ਉੱਥੋਂ ਲੁੱਟ ਕੇ ਪ੍ਰਾਰ ਹੋ ਜਾਂਦੇ ਨੇ ਸੀਸੀਟੀਵੀ ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋਈ ਹੈ ਔਰ ਪ੍ਰਸ਼ਾਸਨ ਨੂੰ ਇਹ ਹੀ ਗੁਜ਼ਾਰਿਆ ਹੈ ਕਿ ਇਹਨਾਂ ਜੋ ਨੌਜਵਾਨ ਮੁੰਡੇ ਨੇ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਕਿਉਂਕਿ ਲੱਗਦਾ ਹੈ ਕਿ ਇਹ ਮੁੰਡੇ ਉਮਰ ਜ਼ਿਆਦਾ ਨਹੀਂ ਲੱਗਦੀ ਇਸ ਤਰੀਕੇ ਨਾਲ ਲੱਗਦਾ ਹੈ ਕਿ ਸਿਰਫ ਪਰਿਵਾਰ ਦੇ ਪੈਸੇ ਐਂ ਦੇ ਪਾਲਦੇ ਨੇ ਔਰ ਇਸ ਤਰੀਕੇ ਦੇ ਨਾਲ ਲੁੱਟਾ ਖੋਹਾ ਵੀ ਅੰਜਾਮ ਦਿੰਦੇ ਨੇ ਸ਼ਾਇਦ ਇਹਨਾਂ ਦੇ ਪਰਿਵਾਰ ਵਾਲਿਆਂ ਨੂੰ ਵੀ ਨਾ ਪਤਾ ਹੋਵੇ ਕਿ ਬਾਹਰ ਇਹ ਕੀ ਕਰਤੂਤ ਕਰ ਰਹੇ ਨੇ ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਸ਼ੌਂਕ ਪੂਰੇ ਕਰਨ ਲਈ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਰਾਹ ਜਾਂਦੇ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਕਿਸ ਤਰੀਕੇ ਦੇ ਨਾਲ ਜੋ ਵਿਚਾਰੇ ਗਰੀਬ ਜੋ ਦਿਹਾੜੀਦਾਰ ਨੇ ਜੋ ਮਜ਼ਦੂਰੀ ਕਰਕੇ ਵਾਪਸ ਜਾ ਰਹੇ ਨੇ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਤੇ ਬਿਹਦ ਮੰਦ ਭਾਗੀ ਘਟਨਾਏ ਔਰ ਤਸਵੀਰਾਂ ਹੋਰ ਵੀ ਮੰਦ ਭਾਗੀਆਂ ਨੇ ਕਿਉਂਕਿ ਉਮਰ ਇਹਨਾਂ ਮੁੰਡਿਆਂ ਦੀ ਕੁਝ ਜ਼ਿਆਦਾ ਨਹੀਂ ਲੱਗਦੀ ਔਰ ਕੋਈ ਅ ਮंजे ਹੋਏ ਬਦਮਾਸ਼ ਨਹੀਂ ਲੱਗਦੇ ਪਰ ਕਿਉਂਕਿ ਮੌਕਾ ਦੇਖਦੇ ਨੇ ਕਿ ਸੁਨਮਸਾਨ ਥਾਂ ਦੇ ਉੱਤੇ ਕੋਈ ਜਾ ਰਿਹਾ ਹੈ ਤੇ ਇੱਕ ਮੌਕਾ ਹੱਥ ਲੱਗ ਜਾਂਦਾ ਹੈ ਕਿ ਨਾ ਉਹਨੂੰ ਲੁੱਟਿਆ ਜਾ ਸਕਦਾ ਕਿਉਂਕਿ ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ ਹੈ ਤੇ ਇਹਨਾਂ ਮੁੰਡਿਆਂ ਦੇ ਵੱਲੋਂ ਇਸ ਗਰੀਬ ਨੂੰ ਨਿਸ਼ਾਨਾ ਬਣਾ ਲਿਆ ਜਾਂਦਾ ਔਰ ਬਾਈਕ ਤੇ ਸਵਾਰ ਹੋ ਕੇ ਇਹ ਉੱਥੋਂ ਨਿਕਲ ਜਾਂਦੇ ਨੇ ਆਸ-ਪਾਸ ਦੇ ਲੋਕਾਂ ਦੇ ਵੱਲ ਵੱਲੋਂ ਆ ਬਾਅਦ ਵਿੱਚ ਬਾਹਰ ਜਰੂਰ ਆਉਂਦੇ ਨੇ ਪਰ ਜਦੋਂ ਪੂਰੀ ਘਟਨਾ ਵਾਪਰ ਜਾਂਦੀ ਹੈ ਉਦੋਂ ਬਾਹਰ ਆਉਂਦੇ ਨੇ ਔਰ ਉਦੋਂ ਤੱਕ ਇਹ ਪੂਰਾ ਗਰੀਬ ਲੁੱਟਿਆ ਜਾ ਚੁੱਕਿਆ ਸੀ